ਸਤਿ ਸ੍ਰੀ ਅਕਾਲ ਜੀ, ਮੈਂ ਸ਼ਿੰਦਰਪਾਲ ਕੌਰ, Pendu vlog channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣੇ ਆ ਜੀ ਅੰਗੂਰਾਂ ਦਾ ਜੂਸ। ਇਹਦੇ ਵਾਸਤੇ ਆਪਾਂ ਅੱਧਾ ਕਿਲੋ ਅੰਗੂਰ ਲੈਤੇ ਨੇ ਜੀ। ਇਹ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਏ ਸੀਗੇ ਤੇ ਇਸ ਤਰ੍ਹਾਂ ਗੁੱਛੇ ਨਾਲੋਂ ਅਲੱਗ ਕਰ ਲੈਣੇ ਜੀ ਆਪਾਂ, ਕੱਲਾ ਕੱਲਾ ਅੰਗੂਰ ਤੋੜ ਕੇ। ਜੇ ਆਪਾਂ ਅੰਗੂਰ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ ਤੇ ਉਹਨਾਂ ਦਾ ਜ਼ਿਆਦਾ ਛਿੜਕਾਅ ਕੀਤੇ ਹੁੰਦਾ ਦਵਾਈਆਂ ਦੇ, ਇਸ ਕਰਕੇ ਉਹਨਾਂ ਨੂੰ 10 ਮਿੰਟ ਪਹਿਲਾਂ ਨਮਕ ਵਾਲੇ ਪਾਣੀ 'ਚ ਡੁਬੋ ਕੇ ਰੱਖਣਾ ਚਾਹੀਦਾ ਜੀ। ਅੱਧਾ ਚਮਚਾ ਨਮਕ ਦਾ ਪਾ ਕੇ ਚੰਗੀ ਤਰ੍ਹਾਂ ਡਿਪ ਕਰਕੇ ਰੱਖ ਦਿਓ। ਉਸ ਤੋਂ ਬਾਅਦ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਉਹਨਾਂ ਨੂੰ ਇਸ ਤਰ੍ਹਾਂ ਅਲੱਗ ਕਰ ਲਓ ਜੀ। ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਦੱਸਾਂਗੇ ਸਾਰਾ। ਬਹੁਤ ਹੀ ਵਧੀਆ ਜੂਸ ਬਣ ਕੇ ਤਿਆਰ ਹੁੰਦਾ ਜੀ। ਆਪਣੇ ਕੋਲ ਜੇਕਰ ਆਪਣੇ ਕੋਲੇ ਮਿੱਠੇ ਅੰਗੂਰ ਹੋਣ ਜੀ, ਫਿਰ ਤਾਂ ਆਪਾਂ ਅੱਧਾ ਨਿੰਬੂ ਵਿੱਚ ਪਾ ਲੈਣਾ ਅੱਧਾ ਕਿਲੋ ਗ੍ਰੇਪਸ ਦੇ ਵਿੱਚ। ਕਈ ਵਾਰੀ ਆਪਣੇ ਕੋਲੇ ਅੰਗੂਰ ਜ਼ਿਆਦਾ ਖੱਟੇ ਹੁੰਦੇ ਆ ਜੀ, ਫਿਰ ਆਪਾਂ ਨਿੰਬੂ ਸਕਿੱਪ ਕਰ ਦਿਓ। ਚਲੋ ਜੀ, ਹੁਣ ਆਪਾਂ ਸਾਰੇ ਗ੍ਰੇਪਸ ਵੱਖ ਕਰ ਲੈਣੇ। ਅੱਧਾ ਕਿਲੋ ਅੰਗੂਰ ਨੇ ਜੀ ਆਪਣੇ ਕੋਲ, 150 ਗ੍ਰਾਮ ਖੰਡ, ਅੱਧਾ ਚਮਚ ਨਮਕ, ਤੁਸੀਂ ਕਾਲੀ ਮਿਰਚ ਦਾ ਪਾਊਡਰ ਵੀ ਪਾ ਸਕਦੇ ਹੋ, ਇੱਕ ਨਿੰਬੂ ਹੈ ਜੀ। ਨਿੰਬੂ ਆਪਾਂ ਕੱਟ ਲੈਣਾ ਗਾ। ਹੁਣ ਆਪਾਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਵਾਂਗੇ ਪਹਿਲਾਂ, ਅੱਧਾ ਨਿੰਬੂ ਨਿਚੋੜ ਦੇਣਾ। ਜੇ ਤੁਸੀਂ ਵੱਧ ਖੱਟਾ ਪਸੰਦ ਕਰਦੇ ਹੋ ਤਾਂ ਸਾਰਾ ਨਿੰਬੂ ਪਾ ਲਓ। ਅੱਧਾ ਗਲਾਸ ਆਪਾਂ ਪਾਣੀ ਦਾ ਪਾਵਾਂਗੇ। ਇਹ ਆਪਣੇ ਕੋਲ ਠੰਡਾ ਪਾਣੀ ਲਿਆ ਜੀ ਆਪਾਂ। ਆਪਣੇ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਏ ਜੀ ਆਪਣੇ ਆਹ ਗ੍ਰੇਪਸ। ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾ ਲਿਆ ਜੀ। ਤੁਸੀਂ ਇਹਦੇ ਵਿੱਚ ਬਰਫ਼ ਦੇ ਟੁਕੜੇ ਵੀ ਪਾ ਸਕਦੇ ਹੋ ਜੇ ਜ਼ਿਆਦਾ ਠੰਡਾ ਪਸੰਦ ਕਰਦੇ ਹੋ ਤਾਂ। ਆਪਾਂ ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ ਜੀ।
ਆਪਣਾ ਬਹੁਤ ਵਧੀਆ ਜੂਸ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰਾਂ ਵਿੱਚ ਜੂਸ ਤਿਆਰ ਕਰਿਆ ਕਰੋ। ਪੈਕਿੰਗ ਵਾਲੇ ਜੂਸ ਜਿਹੜੇ ਆਪਾਂ ਪੀਂਦੇ ਹਾਂ ਜੀ, ਸਿਹਤ ਵਾਸਤੇ ਬਹੁਤ ਮਾੜੇ ਨੇ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।